ਜੋ ਅਟਲ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਦ ਪੱਤਰ ਗੋਦ ਵਿੱਚ ਪੁੱਤ ਦੇ ਸਾਈਕਲ ਵਰਸੀ ਦੇ ਉੱਤੇ ਪਹੁੰਚੇ ਹੋਏ ਵੀ ਪ੍ਰੈਸੀਡੈਂਟ ਚਾਰਜ ਜਦੂ ਸਾਹਿਬ ਸਾਡੇ ਲੋਕ ਸਭਾ ਹਲਕਾ ਸਜਾ ਸਦੂ ਸਾਹਿਬ ਸਜਾ ਕੀ ਨੂੰ ਸਾਹਿਬ ਸਮੁੱਚੇ ਇਲਾਕੇ ਦੇ ਪੰਜ ਸਰਪੰਚ ਤੇਰੇ ਨਗਰ ਦੇ ਕੈਨ ਪਰ ਆਵੋ ਵਾਹੇ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸੈਕੰਡ ਵਰਸੀ ਨੂੰ ਵਰਸੀ ਕਹਿਣਾ ਪੈਂਦਾ ਵੀ ਉਹ ਵਰਸੀ ਖਾਈਆਂ ਸਾਲਾਂ ਜਿਹੜੀ ਮਨਾਈ ਜਾਂਦੀ ਏ ਇੱਕ ਨਸਲ ਖੁਸ਼ੀ ਹੈ ਏ ਇੱਕ ਜਬਰ ਜ਼ੁਲਮ ਹੈ ਇਸ ਦੇ ਸਮੇਂ ਦੇ ਵਿੱਚ ਮੈਂ तकरीबन 2 ਸਾਲ ਤੋਂ ਹਰ ਸੰਦੇਜ ਤੇ ਹਰ ਮੰਚ ਦੇ ਉੱਤੇ ਆਪਣੀ ਵਾਇ ਨੂੰ بلند ਕਰ ਰਿਹਾ ਹਾਂ ਤੁਸੀਂ ਅੱਜ ਜਿੰਨੇ ਇੱਥੇ ਆਏ ਹੋ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇਕਲੀ ਪੁੱਤ ਦੀ ਮੌਤ ਹੁੰਦੀ ਮਹਾਰਾਜ ਦਾ ਭਾਣਾ ਮੰਨ ਕੇ ਹਰ ਇਨਸਾਨ ਆਪਣਾ ਸਿਰ ਨਿਵਾਦਿੰਦੇ ਕਿਉਂਕਿ ਮਾਰਕ ਦੀ ਮਰਜ਼ੀ ਹੈ ਪੂਰੀ ਫਸਲ ਹੈ ਕੱਚੀ ਵੱਡੇ ਪੱਕੀ ਵੱਡੇ ਇੱਥੋਂ ਤੱਕ ਗੱਲ ਮੰਦਰ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਤ ਸਾਡੇ ਸਿਸਟਮ ਦੇ ਕੀਤੀ ਹੈ ਸਾਡੀਆਂ ਜਾਂਚ ਏਜੰਸੀਆਂ ਦੇ ਦੁਆਰਾ ਸੋਚ ਸਮਝ ਕੇ ਕੀਤੀ ਗਈ ਹੈ ਇਸੇ ਕਰਕੇ ਜਸਟਿਸ ਦੇ ਵਿਕੇ ਲੱਗ ਰਹੇ ਨੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਤਾਂ ਜਾਣੂ ਕਰਵਾਉਣਾ ਅੱਜ ਸਵਾ ਸਾਲ ਦਾ ਵੀਡੀਓ ਨੂੰ ਹੋ ਗਿਆ ਜਿਹੜਾ ਮੈਂ ਜੋ ਹਾਈ ਕੋਰਟ ਨੂੰ ਕਹਿਣ ਦੇ ਬਾਵਜੂਦ ਵੀ ਸਰਕਾਰ ਟਸ ਤੋਂ ਮਸਲੀ ਹੋਈ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦੇ ਦਿੱਤੀ ਹੈ ਗਵਰਨਮੈਂਟ ਕਿ ਅਸੀਂ ਸਟੋਰੀ ਵਿਡਰਾਅ ਕੀਤੀ ਉਹ ਕੋਈ ਅਚਾਨਕ ਨਹੀਂ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਜੈਕਸਟਾ ਤੋਂ ਨਹੀਂ ਮਾਰੇ ਜਾ ਸਕਦੇ ਸੀ ਇਲੈਕਸ਼ਨ ਤੋਂ ਬਾਅਦ ਅਸੀਂ 15 ਦਿਨ ਘਰੇ ਕੱਲੇ ਸੀ ਸਾਡੇ ਕੋਲ ਇੱਕ ਵੀ ਗੱਲ ਨਹੀਂ ਸੀ ਪਰੰਤੂ ਕੋਈ ਵੀ ਗੈਂਗਸਟਰ ਸਾਡੇ ਤੱਕ ਪਹੁੰਚ ਨਹੀਂ ਕਰ ਸਕਿਆ ਸੀ ਪਹੁੰਚ ਕਦੋਂ ਹੋਈ ਹੈ ਜਦੋਂ ਸਾਡੇ ਸਿਸਟਮ ਨੇ ਉਸ ਸਿਕਿਉਰਟੀ ਨੂੰ ਵਿਡਰਾਅ ਕਰਕੇ ਅਨਾਉਂਸ ਕੀਤਾ ਗਿਆ ਜਾਓ ਹੁਣ ਸਿੱਧੂ ਮੂਸੇ ਵਾਲਾ ਕੱਲਾ ਹੋਇ ਜੋ ਮਾਰ ਦਿਓ ਕਿਥੋਂ ਦੇ ਭਈਏ ਆ ਕੇ ਘਰੇ ਬੈਠਾ ਨੂੰ ਸਾਨੂੰ ਮਾਰ ਕੇ ਗਏ ਆ ਰੋਜ਼ ਸਾਨੂੰ ਇਸ ਗੱਲ ਦਾ ਹੈ 2 ਸਾਲ ਹੋ ਗਏ ਹਲੇ ਤੱਕ ਅਸੀਂ ਚਾਰਜ ਫਰੇਮ ਕਰਨ ਦੇ ਵਿੱਚ ਕਾਮਯਾਬ ਹੋਏ ਆ ਬਹੁਤ ਲੰਮੀਆਂ ਕਹਾਣੀਆਂ ਨੇ ਟਾਈਮ ਬੜਾ ਸੀਮਤ ਹੈ ਮੈਂ ਤੁਹਾਡੇ ਨਾਲ ਦੋ-ਚਾਰ ਗੱਲਾਂ ਹੀ ਸਾਂਝੀਆਂ ਕਰੀਏ ਹੁਣ ਸਿੱਧੂ ਮੂਸੇ ਵਾਲਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਘਰੋਂ ਤਾਪਕ ਸੀ ਇਲਾਕੇ ਦੀ ਸ਼ਾਨ ਸੀ ਉਹਨੂੰ ਮਾਰੇ ਕਿਉਂ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਕੋਲ ਸਵਾਲ ਪੁੱਛਣਾ ਜੇ ਨਫ਼ਰਤ ਸੀ ਤਾਂ ਕਿਸ ਕੱਲ ਦੇ ਵਾਸਤੇ ਸ਼ੁਭਦੀਪ ਸਿੱਧੂ ਇਹ ਹੋਇਆ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਨਾ ਇਹ ਤੋਂ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਗ ਦਾ ਕਿਤੇ ਆਪਣੇ ਧਰਮ ਦਾ ਕੋਈ ਪ੍ਰਚਾਰਤਾ ਨਹੀਂ ਕਰ ਰਿਹਾ ਸੀ ਸੋ ਉਹਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ 'ਚੋਂ ਹਟਾਉਣਾ ਹੀ ਇੱਕ ਬਿਹਤਰ ਹੱਲ ਹੈ ਉਹ ਇੱਕ ਅੱਛਾ ਬੁਲਾੜਾ ਸੀ ਭਾਰਤ ਦਾ ਸਭ ਤੋਂ ਵੱਡਾ ਜੂਟੂਬਰ ਹੈ ਤੇ ਜੋ ਵੀ ਕਰੋੜ ਲੋਕ ਉਹਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹਦੀ ਮੌਤ ਦਾ ਕਾਰਨ ਨਹੀਂ ਬਣ ਗਿਆ ਕੀ ਤੁਸੀਂ ਕੋਈ ਕਾਬਲ ਬੱਚਾ ਸਾਡੇ ਸੁਧਾਰਕਾਂ ਦੇ ਵਿੱਚ ਪੈਦਾ ਹੋਣ ਦੇਣਾ ਹੀ ਨਹੀਂ ਚਾਹੁੰਦੇ ਜਿਹੜਾ ਜੁਗ ਪਿਲਦਾ ਉਹ ਫੈਸਲੇ ਕਰ ਸਕਦਾ ਉਹਨੂੰ بڑے ਲੋਕਾਂ ਨੇ ਜਦੋਂ ਅਸੀਂ ਕਾਂਗਰਸ ਦੇ ਵਿੱਚੋਂ ਜੋਇਨ ਕੀਤਾ بڑے ਲੋਕਾਂ ਨੇ ਸਵਾਜ ਚੁੱਕੇ ਤੋਂ ਭੁਲਾਣੇ ਪਾੜ ਕੇ ਚਲਾ ਗਿਆ ਤੋਂ ਭੁਲਾਦੀ ਪਾਰਟੀ ਚਲਾ ਗਿਆ ਉਹਨੇ ਇੱਕੋ ਹੀ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਚੱਕਰ ਸਾਫ਼ ਕਰਨਾ ਹੈ ਤੁਹਾਨੂੰ ਚੱਕਰ ਦੇ ਵਿੱਚ ਬੜਨਾ ਪੈਂਦਾ ਹੈ ਉਹਦੇ ਕੋਲ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਹਿ ਤੋਈ ਗੱਲ ਇਹ ਜੇ ਕਿਤੇ ਕੋਈ ਕਮੀ ਵੀ ਹੈ ਕਿ ਉਹ ਸਾਫ਼ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾ ਬਣਦੀਆਂ ਨੇ ਪਾਰਟੀਆਂ ਪ੍ਰਸਿੱਧੀਆਂ ਦੇ ਨਾਮ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕਹੇ ਕਿ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅੱਛੇ ਕੈਂਡੀਡੇਟ ਭੇਜੋ ਫਿਰ ਦੇਖੋ ਕਿ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ بڑے بڑے ਸੁਧਾਰ ਵੱਲ ਵੱਧ ਰਿਆ ਸੀ ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਦੋਂ ਸਰ ਮੈਂ ਤੁਹਾਨੂੰ ਦੱਸਦਾ ਵੀ ਨਫਰਤ ਕੇ ਸੱਤ ਤੱਕ ਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਬੜ ਗਈ ਪਰੰਤੂ ਨਵੇਂ ਜੰਮੇ ਮਸੂਮ ਦੇ ਨਾਲ ਤੁਹਾਡਾ ਕੀ ਸ਼ਰੀਕਾ ਸੀ ਅੱਜ ਤੱਕ ਤੁਸੀਂ ਕਿਸੇ ਦੋ ਘੰਟਿਆਂ ਦੇ ਬੱਚੇ ਨੂੰ ਨੋਟਿਸ ਆਇਆ ਦੇਖਿਆ ਇਹ ਨਫਤ ਦੀ ਖਤ ਹੈ ਇਸ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਕਹਾਊਆ ਖਤਮ ਕੀਤਾ ਸੀ ਤੇ ਜਦੋਂ 2-3 ਕਰੋੜ ਸੜਕਾਂ ਦੇ ਵਿੱਚ ਝੁੰਮਿਆਂ ਖੁਸ਼ੀ ਦੇ ਵਿੱਚ ਸਿੱਧੂ ਦੇ ਆਉਣ ਦੇ ਨਾਲ ਤਾਂ ਇਹਨਾਂ ਤੋਂ ਉਹ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਥੋਂ ਚਿੱਠੀਆਂ ਕੱਢਤੀਆਂ ਤੇ ਸਟੇਟ ਨੇ 24 ਘੰਟਿਆਂ ਦੇ ਅੰਦਰ-ਅੰਦਰ ਦੋ సీఎంਓ ਬਦਲਦੇ ਹੋਏ ਸਾਡੇ ਪਿੱਛੇ ਲੱਗ ਤੋ ਇਹ ਮੈਂ ਗੱਲਾਂ ਤੋਂ ਮੈਂ ਜੇ ਲੰਬਾ ਲੈ ਕੇ ਜਾਵਾਂ ਸਮਾਂ ਆਇਆ ਹੀ ਨਹੀਂ ਦਿੰਦਾ ਅਸੀਂ ਅੱਗੇ ਨਿਕਲਣਾ ਹੈ ਤੁਸੀਂ ਸਾਰਿਆਂ ਨੇ ਪਰਿਵਾਰ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ ਤੁਹਾਡਾ ਕਰਜ਼ ਮੇਰੀਆਂ ਅਗਲੀਆਂ ਨਸਲਾਂ ਨਹੀਂ ਚੁਕਾ ਚੁੱਕੂਗੀਆਂ ਮੈਂ ਆਪਣੇ ਨਗਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼ ਵਿਦੇਸ਼ ਤੱਕ ਦੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮਾੜੇ ਸਮੇਂ ਦੇ ਵਿੱਚ ਮੈਨੂੰ ਹੌਸਲਾ ਦੇ ਕੇ ਸਕਾਬਰ ਕੀਤਾ ਕਿ ਮੈਂ ਇਸ ਬਰਾਈ ਦੇ ਖਿਲਾਫ ਲੜਦਾ ਰਹਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਜਦ ਤੱਕ ਸਾਹ ਨੇ ਤਦ ਤੱਕ ਇਸ ਜਸਟਿਸ ਦੇ ਲਈ ਇਨਸਾਫ ਦੇ ਲਈ ਆਪਾਂ ਸੰਘਰਸ਼ ਕਰਦੇ ਰਹਿਾਂਗੇ ਤੁਸੀਂ ਜਿੰਨੇ ਦੂਰੋਂ ਨੇੜੋਂ ਸੰਗਤ ਚੱਲ ਕੇ ਆਈ ਹੈ ਪਰਮਾਤਮਾ ਤੁਹਾਡਾ ਕਦਮ ਕਦਮ ਲੇਖੇ ਲਾਵੇ ਜਿੰਨੀ ਸੰਗਤ ਆਈ ਹੈ ਲੰਗਰ ਚਾਹ ਪਾਣੀ ਸਾਰਾ ਕੁਝ ਤਿਆਰ ਹੈ ਕੋਈ ਵੀ ਬਿਨਾ ਜਲ ਪਾਣੀ ਛੱਕੇ ਤੋਂ ਨਾ ਜਾਵੇ ਇਹਨਾਂ ਕਹਿੰਦਾ ਹੋਇਆ ਤੋਂ ਅਗਿਆ ਲੈਣਾ ਬੁਇਸ਼ਾ ਜੁਬਦ ਕੱਟ ਜਾਈਗਾ ਵਾ ਸੰਗਤ ਮਾਫ ਕਰਨੇ ਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ